ਹਾਂਜੀ, ਹੁਣ ਆਪਾਂ ਸ਼ਾਰਟ ਕੁਐਸਚਨ ਕਰਾਂਗੇ। ਸਮਾਜ ਵਿਗਿਆਨ ਜਾਂ ਸਮਾਜ ਸ਼ਾਸਤਰ ਕੀ ਆ, ਸੋਸ਼ੀਓਲੋਜੀ ਕੀ ਆ। ਸ਼ਾਰਟ ਕੁਐਸਚਨ ਨਾਲ ਤੁਹਾਡੇ ਜਿਹੜੇ ਲੌਂਗ ਕੁਐਸਚਨਸ ਨੇ, ਉਹ ਵੀ ਰਿਵੀਜ਼ਨ ਹੋ ਜਾਊਗੀ। ਫਰਾਂਸੀਸੀ ਵਿਗਿਆਨੀ ਅਗਸਤੇ ਕਾਮਤੇ ਨੂੰ ਜਿਹੜੇ ਕਿ ਸਮਾਜ ਵਿਗਿਆਨ ਦਾ ਪਿਤਾਮਾ ਮੰਨਿਆ ਜਾਂਦਾ। ਤੇ ਸੋਸ਼ੀਓਲੋਜੀ ਸ਼ਬਦ ਜਿਹੜੇ ਕਿ ਦੋ ਸ਼ਬਦਾਂ ਸ਼ਬਦ ਸੋਸ਼ੋ ਤੇ ਯੂਨਾਨੀ ਭਾਸ਼ਾ ਸ਼ਬਦ ਲੋਗੋਸ ਤੋਂ ਬਣਿਆ। ਮਤਲਬ ਕਿ ਸੋਸ਼ੀਓਲੋਜੀ ਦੋ ਸ਼ਬਦਾਂ ਦੇ ਜੋੜ ਤੋਂ ਬਣਿਆ, ਸੋਸ਼ੋ ਤੇ ਲੋਗੋਸ। ਲੋਗੋਸ ਜਿਹੜਾ ਹੈਗਾ ਯੂਨਾਨੀ ਭਾਸ਼ਾ ਦਾ ਸ਼ਬਦ ਹੈ ਤੇ ਸੋਸ਼ੋ ਹੈਗਾ ਜਿਹੜੇ ਕਿ ਲੈਟਿਨ ਭਾਸ਼ਾ ਦਾ ਸ਼ਬਦ ਹੈ। ਤੇ ਸੋਸ਼ ਦਾ ਅਰਥ ਹੈ ਜਿਹੜੇ ਕਿ ਸਮਾਜ ਤੇ ਲੋਗੋਸ ਦਾ ਅਰਥ ਹੈ ਵਿਗਿਆਨ। ਤਾਂ ਆਪਾਂ ਕਹਿ ਸਕਦੇ ਕਿ ਸਮਾਜ ਦੇ ਵਿਗਿਆਨ ਨੂੰ ਆਪਾਂ ਕੀ ਕਹਿੰਦੇ ਹਾਂ? ਸਮਾਜ ਸ਼ਾਸਤਰ ਕਹਿੰਦੇ ਹਾਂ ਜਾਂ ਸਮਾਜ ਵਿਗਿਆਨ ਕਿਹਾ ਜਾਂਦਾ। ਤੇ ਸਮਾਜ ਵਿਗਿਆਨ ਦਾ ਅਰਥ ਸਮੂਹਾਂ, ਸੰਸਥਾਵਾਂ, ਸਭਾਵਾਂ, ਸੰਗਠਨਾਂ, ਸਮਾਜ ਦੇ ਮੈਂਬਰਾਂ ਦੇ ਅੰਤਰ ਸੰਬੰਧਾਂ ਦਾ ਵਿਗਿਆਨਿਕ ਅਧਿਐਨ ਕਰਨਾ ਤੇ ਸਮਾਜਿਕ ਸੰਬੰਧਾਂ ਵਿੱਚ ਪਾਏ ਜਾਣ ਵਾਲੇ ਰੀਤੀ ਰਿਵਾਜ, ਪਰੰਪਰਾਵਾਂ, ਰੂੜੀਆਂ, ਸਾਡੀਆਂ ਇਹਨਾਂ ਸਭ ਦਾ ਰੀਤੀ ਰਿਵਾਜ ਹੋ ਗਏ, ਸਭ ਦਾ ਸਮਾਜ ਵਿਗਿਆਨ ਦੇ ਵਿੱਚ ਅਧਿਐਨ ਕੀਤਾ ਜਾਂਦਾ। ਤੇ ਇਸ ਤੋਂ ਇਲਾਵਾ ਸੰਸਕ੍ਰਿਤੀ ਦਾ ਅਧਿਐਨ ਵੀ ਕੀਤਾ ਜਾਂਦਾ। ਅੱਗੇ ਹੈਗਾ ਮੈਕਸ ਵੇਬਰ ਦੇ ਸਮਾਜ ਵਿਗਿਆਨ ਪ੍ਰਤੀ ਵਿਚਾਰ ਕੀ ਨੇ? ਹਾਂਜੀ, ਮੈਕਸ ਵੇਬਰ ਨੇ ਸਮਾਜ ਵਿਗਿਆਨ ਦੀ ਪਰਿਭਾਸ਼ਾ ਬਾਰੇ ਲਿਖਿਆ ਕਿ ਸਮਾਜ ਵਿਗਿਆਨ ਉਹ ਵਿਗਿਆਨ ਹੈ ਜੋ ਸਮਾਜਿਕ ਕਿਰਿਆ ਨੂੰ ਅਰਥਪੂਰਨ ਬਿਆਨ ਕਰਦਾ, ਜੋ ਸਮਾਜਿਕ ਐਕਟੀਵਿਟੀਜ਼ ਨੇ ਉਹਨਾਂ ਨੂੰ ਮੀਨਿੰਗਫੁਲ ਜਿਹੜੇ ਕਿ ਬਿਆਨ ਕਰਦਾ, ਜਿਸ ਨਾਲ ਇਸ ਗਤੀਵਿਧੀ ਅਤੇ ਪਰਿਣਾਮਾਂ ਦੀ ਕਾਰਨਾਂ ਸਹਿਤ ਵਿਆਖਿਆ ਪੇਸ਼ ਕੀਤੀ ਜਾਂਦੀ ਹੈ। ਅੱਗੇ ਹੈਗਾ ਐਚ ਐਮ ਜੌਨਸਨ ਦੇ ਸਮਾਜ ਵਿਗਿਆਨ ਸੰਬੰਧੀ ਵਿਚਾਰ ਕੀ ਨੇ? ਹਾਂਜੀ, ਜੌਨਸਨ ਦੇ ਅਨੁਸਾਰ ਸਮਾਜ ਵਿਗਿਆਨ ਉਹ ਵਿਗਿਆਨ ਆ ਜੋ ਸਮਾਜਿਕ ਸਮੂਹਾਂ ਦਾ ਉਹਨਾਂ ਦੇ ਅੰਤਰਿ ਰੂਪਾਂ ਤੇ ਸੰਗਠਨਾਂ ਦੇ ਵਿਧੀਆਂ ਦੇ ਤੇ ਉਹਨਾਂ ਦੇ ਕਿਰਿਆਵਾਂ ਦਾ, ਜੋ ਸੰਗਠਨ ਦੇ ਇਹਨਾਂ ਰੂਪਾਂ ਤੇ ਸਮੂਹਾਂ ਦੇ ਵਿਚਕਾਰ ਸੰਬੰਧਾਂ ਨੂੰ ਸਥਿਰ ਤੇ ਪਰਿਵਰਤਿਤ ਕਰਦੀਆਂ ਨੇ। ਅੱਗੇ ਸਮਾਜ ਵਿਗਿਆਨ ਦਾ ਸ਼ਾਬਦਿਕ ਅਰਥ ਆਪਣਾ ਹੋਏਗਾ ਡਿਸਕਸ। ਦੇਖੋ, ਇਹ ਦੋ ਹਜ਼ਾਰ ਬਾਈ ਦੇ ਵਿੱਚ ਆਇਆ ਹੋਇਆ। ਜਿਹੜੇ ਜਿਹੜੇ ਕੁਐਸਚਨ ਪਹਿਲਾਂ ਪ੍ਰੀਵੀਅਸ ਐਗਜ਼ਾਮ 'ਚ ਆਏ ਹੋਣ, ਤੁਸੀਂ ਉਹੀ ਯਾਦ ਕਰ ਲੈਣੇ ਨੇ। ਹਾਂਜੀ, ਅੱਗੇ ਹੈਗਾ ਸਾਇੰਸ ਕੀ, ਇਹ ਵੀ ਇੱਕ ਵਾਰ ਰੀਡਿੰਗ ਕਰ ਲੈਣਾ ਕਿਉਂਕਿ ਕਈ ਵਾਰ ਆਪਾਂ ਸ਼ਾਰਟ ਜਿਹਾ ਕੁਐਸਚਨ ਪਾ ਦਿੰਦੇ ਹੁੰਦੇ ਨੇ। ਕੁਝ ਲੋਕ ਕੇਵਲ ਰਸਾਇਣਿਕ ਵਿਗਿਆਨ, ਠੀਕ ਹੈ, ਭੌਤਿਕ ਵਿਗਿਆਨ ਨੂੰ ਹੀ ਵਿਗਿਆਨ ਕਹਿੰਦੇ, ਪਰੰਤੂ ਅਸਲ ਦੇ ਵਿੱਚ ਵਿਗਿਆਨ ਕੋਈ ਵਿਸ਼ਾ ਸਮੱਗਰੀ ਹੋ ਸਕਦੀ ਹੈ ਜੇਕਰ ਅਸੀਂ ਇਹਨੂੰ ਵਿਗਿਆਨਿਕ ਵਿਧੀ ਦੁਆਰਾ ਪ੍ਰਾਪਤ ਕਰੀਏ। ਕਿਸੇ ਨਿਯਮ ਦੇ ਗਿਆਨ ਦੇ ਇਕੱਠ ਨੂੰ ਵਿਗਿਆਨ ਕਿਹਾ ਜਾਂਦਾ। ਤੇ ਕਾਰਲ ਪੀਅਰਸਨ ਦੇ ਅਨੁਸਾਰ ਸਭ ਵਿਗਿਆਨਾਂ ਦੀ ਏਕਤਾ ਕੇਵਲ ਉਸ ਵਿਧੀ ਦੇ ਵਿੱਚ ਹੈ, ਨਾ ਕਿ ਉਸ ਦੀ ਵਿਸ਼ਾ ਸਮੱਗਰੀ ਦੇ ਵਿੱਚ। ਅੱਗੇ ਸਮਾਜ ਕੀ ਆ? ਹਾਂਜੀ, ਸਮਾਜ ਵਿਗਿਆਨ ਸਮਾਜ ਦਾ ਅਰਥ ਹੈ, ਸਮਾਜ ਵਿਗਿਆਨ ਦੇ ਵਿੱਚ ਸਮਾਜ ਦਾ ਅਰਥ ਹੈ ਕਿ ਵਿਸ਼ੇਸ਼ ਪ੍ਰਕਾਰ ਦੇ ਸਮਾਜਿਕ ਸੰਬੰਧਾਂ ਦੇ ਸੰਗਠਨ ਦਾ ਪਾਇਆ ਜਾਣਾ, ਠੀਕ ਹੈ, ਵਿਸ਼ੇਸ਼ ਪ੍ਰਕਾਰ ਦੇ ਸਮਾਜਿਕ ਸੰਬੰਧਾਂ ਦੇ ਸੰਗਠਨ ਦਾ ਪਾਇਆ ਜਾਣਾ। ਤੇ ਇਸ ਦੇ ਵਿੱਚ ਸੰਗਠਨ ਉਹਨਾਂ ਲੋਕਾਂ ਦੇ ਵਿਚਕਾਰ ਹੁੰਦਾ ਜੋ ਕਈ ਸਮਿਆਂ ਤੋਂ ਇੱਕੋ ਜਗ੍ਹਾ ਉੱਤੇ ਇਕੱਠੇ ਰਹਿੰਦੇ ਹੋਣ।
ਹਾਂਜੀ, ਅੱਗੇ ਹੈਗਾ ਸਮਾਜ ਵਿਗਿਆਨ ਕਿਵੇਂ ਇੱਕ ਵਿਗਿਆਨ ਹੈ? How sociology is regarded as a science? ਠੀਕ ਹੈ, ਸਮਾਜ ਸ਼ਾਸਤਰ ਇੱਕ ਵਿਗਿਆਨ ਹੈ ਜਾਂ ਸਮਾਜ ਸ਼ਾਸਤਰ ਇੱਕ ਵਿਗਿਆਨ ਹੈ, ਕਿਵੇਂ ਦੱਸਣਾ ਆਪਾਂ ਨੇ। ਹਾਂਜੀ, ਸਮਾਜ ਵਿਗਿਆਨ ਦੇ ਵਿੱਚ ਵਿਗਿਆਨਿਕ ਵਿਧੀਆਂ ਦਾ ਪ੍ਰਯੋਗ ਕੀਤਾ ਜਾਂਦਾ ਸਮਾਜ ਵਿਗਿਆਨ ਦੇ ਵਿੱਚ, ਤੇ ਇਸ ਦੇ ਵਿੱਚ ਸਮੱਸਿਆ ਕੇਵਲ ਕੀ ਹੈ ਬਾਰੇ ਹੀ ਨਹੀਂ ਆਪਾਂ ਨੂੰ ਜਾਣਕਾਰੀ ਮਿਲਦੀ, ਬਲਕਿ ਆਪਾਂ ਨੂੰ ਇਹ ਵੀ ਮਿਲਦਾ ਕਿ ਕਿਉਂ ਆ ਤੇ ਕਿਵੇਂ ਆ। ਸਮਾਜ ਵਿਗਿਆਨ ਦੇ ਵਿੱਚ ਕੇਵਲ ਹੀ ਕੋਈ ਸਮੱਸਿਆ ਉਹਨੂੰ ਐਂ ਦੱਸਿਆ ਜਾਂਦਾ ਵੀ ਇਹ ਹੈਗੀ ਹੈ ਸਮੱਸਿਆ, ਇਹਦਾ ਕਿਉਂ ਇਹ ਸਮੱਸਿਆ, ਕਿਵੇਂ ਹੈ ਇਹਦਾ, ਇਹ ਸਭ ਦੇ ਇਹਦੇ ਵਿੱਚ ਅਧਿਐਨ ਹੁੰਦਾ। ਤਾਂ ਸਮਾਜ ਦੀ ਯਥਾਰਥਕਤਾ ਭਾਵ ਕਿ ਅਸਲੀਅਤ ਦਾ ਵੀ ਅਸੀਂ ਪਤਾ ਲਗਾ ਸਕਦੇ ਹਾਂ। ਸਮਾਜ ਵਿਗਿਆਨ ਵਿੱਚ ਭਵਿੱਖਬਾਣੀ ਵੀ ਸਹਾਇਕ ਸਿੱਧ ਹੁੰਦੀ ਹੈ। ਤੇ ਇਸ ਤਰ੍ਹਾਂ ਆਪਾਂ ਇਹਨਾਂ ਵਿਸ਼ਲੇਸ਼ਣ ਤੋਂ ਇਹ ਸਪਸ਼ਟ ਹੋ ਜਾਂਦਾ ਕਿ ਸਮਾਜ ਵਿਗਿਆਨ ਦੇ ਵਿੱਚ ਵਿਗਿਆਨਿਕ ਢੰਗ ਨਾਲ ਅਧਿਐਨ ਵੀ ਕੀਤਾ ਜਾਂਦਾ, ਤੇ ਇਸੇ ਕਰਕੇ ਇਸ ਨੂੰ ਅਸੀਂ ਇੱਕ ਵਿਗਿਆਨਿਕ ਵਿਗਿਆਨ ਵੀ ਸਵੀਕਾਰ ਕਰਦੇ ਹਾਂ। ਵਿਗਿਆਨ ਦੇ ਸਿਧਾਂਤ ਸਰਵ ਵਿਆਪਕ ਨਹੀਂ, ਕਿਵੇਂ? ਸਮਾਜ ਵਿਗਿਆਨ ਦੇ ਸਿਧਾਂਤ ਹਰ ਥਾਂ ਜਾਂ ਹਰ ਸਮੇਂ ਠੀਕ ਸਿੱਧ ਨਹੀਂ ਹੁੰਦੇ। ਇਹਦਾ ਕਾਰਨ ਇਹ ਹੈ ਕਿ ਇੱਕ ਸਮਾਜ ਦੂਸਰੇ ਸਮਾਜ ਤੋਂ ਕਈ ਪਹਿਲੂਆਂ ਤੋਂ ਭਿੰਨ ਹੁੰਦਾ ਤੇ ਹਰ ਇੱਕ ਸਮਾਜ ਦੇ ਵਿੱਚ ਸਮੇਂ-ਸਮੇਂ ਤੇ ਪਰਿਵਰਤਨ ਅਲੱਗ-ਅਲੱਗ ਰਫ਼ਤਾਰ ਦੇ ਵਿੱਚ ਹੁੰਦਾ। ਸਮਾਜ ਵਿਗਿਆਨ ਦੇ ਸੰਬੰਧਾਂ ਦਾ ਅਧਿਐਨ ਦੁਆਰਾ ਸਧਾਰਨੀਕਰਨ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਸਧਾਰਨ ਨਿਯਮਾਂ ਜਾਂ ਸਿਧਾਂਤਾਂ ਦੀ ਕਮੀ ਹੋਣ ਕਰਕੇ ਇਹ ਵਿਗਿਆਨ ਵੀ ਨਹੀਂ ਕਿਹਾ ਜਾ ਸਕਦਾ। ਕਿ ਪਰਿਕਲਪਨਾ ਕੀ ਹੈ? ਹਾਈਪੋਥੀਸਿਸ ਤੋਂ ਭਾਵ ਜਾਣੇ ਹੋਏ ਤੱਥਾਂ ਦੇ ਵਿਚਕਾਰ, ਠੀਕ ਹੈ, ਵੀ ਜਿਨ੍ਹਾਂ ਦੀ ਆਪਾਂ ਨੂੰ ਜਾਣਕਾਰੀ ਆ, ਉਹਨਾਂ ਤੱਥਾਂ ਦੇ ਵਿਚਕਾਰ ਪਾਏ ਗਏ ਸੰਬੰਧਾਂ ਬਾਰੇ ਕਲਪਨਾ ਕੀਤੀ, ਠੀਕ ਹੈ। ਮਤਲਬ ਕਿ ਜੋ ਆਪਾਂ ਜਾਣਦੇ ਉਹਨਾਂ ਬਾਰੇ ਕਲਪਨਾ ਕਰਨੀ, ਉਹ ਕੀ ਆ? ਹਾਈਪੋਥੀਸਿਸ ਹੈ, ਜਿਸ ਦੇ ਦੁਆਰਾ ਵਿਗਿਆਨਿਕ ਜਾਂਚ ਕੀਤੀ ਜਾ ਸਕੇ। ਹਾਂਜੀ, ਸਮਾਜ ਸ਼ਾਸਤਰ ਵਿਗਿਆਨ ਇੱਕ ਵਿਗਿਆਨ ਨਹੀਂ ਹੈ। Sociology is not a science. ਸਮਾਜ ਸ਼ਾਸਤਰ ਨੂੰ ਅਸੀਂ ਇੱਕ ਵਿਗਿਆਨ ਨਹੀਂ ਕਹਿ ਸਕਦੇ, ਕਿਉਂਕਿ ਇਸ ਦੇ ਦੁਆਰਾ ਦਿੱਤੇ ਸਿਧਾਂਤ ਹਰੇਕ ਸਥਾਨ, ਹਰੇਕ ਸਮੇਂ ਵਿੱਚ ਠੀਕ ਤਰੀਕੇ ਨਾਲ ਸਿੱਧ ਨਹੀਂ ਹੁੰਦੇ। ਮਤਲਬ ਕਿ ਜੋ ਇਹ ਸਿਧਾਂਤ ਦਿੱਤਾ, ਉਹ ਠੀਕ ਸਮੇਂ, ਠੀਕ ਸਥਾਨ ਤੇ ਜਿਹੜੇ ਕਿ ਸਿੱਧ ਨਹੀਂ ਹੁੰਦੇ। ਇਹਦਾ ਸਭ ਤੋਂ ਮਹੱਤਵਪੂਰਨ ਕਾਰਨ ਇਹ ਹੈ ਕਿ ਹਰੇਕ ਸਮਾਜ ਦੂਜੇ ਸਮਾਜ ਤੋਂ ਵੱਖਰਾ ਹੁੰਦਾ ਹੈ, ਕਈ ਪੱਖਾਂ ਤੋਂ ਅਲੱਗ-ਅਲੱਗ ਹੁੰਦੇ ਨੇ ਤੇ ਸਮਾਜ ਦੇ ਵਿੱਚ ਅੱਡ-ਅੱਡ ਪਰਿਵਰਤਨ ਪਾਏ ਜਾਂਦੇ ਨੇ ਤੇ ਅੱਡ-ਅੱਡ ਗਤੀ ਕਰਦੇ ਨੇ, ਜਿਸ ਕਰਕੇ ਆਪਾਂ ਕਹਿ ਸਕਦੇ ਕਿ ਇਹ ਵਿਗਿਆਨੀ, ਕਿਉਂਕਿ ਵਿਗਿਆਨ ਦੇ ਵਿੱਚ ਜੋ ਹੁੰਦੇ ਨੇ, ਇੱਕ ਨਿਯਮ ਜਿੱਥੇ ਹੈਗਾ ਉਹ ਸਾਰਿਆਂ ਤੇ ਲਾਗੂ ਹੋਊਗਾ, ਬਟ ਸਮਾਜ ਦੇ ਵਿੱਚ ਇਹ ਚੀਜ਼ ਨਹੀਂ। ਅੱਗੇ ਹੈਗਾ ਸਮਾਜ ਵਿਗਿਆਨ ਦਾ ਮਹੱਤਵ ਕੀ ਆ? ਮਹੱਤਵ, ਇੰਪੋਰਟੈਂਟ, ਸਿਗਨੀਫੀਕੈਂਸ। ਸਮਾਜ ਵਿਗਿਆਨ, ਸਮਾਜ ਸ਼ਾਸਤਰ ਦਾ ਸਾਡੇ ਲਈ ਬਹੁਤ ਮਹੱਤਵ ਹੈ, ਕਿਉਂਕਿ ਇਹ ਸਾਰੇ ਸਮਾਜ ਦਾ ਵਿਗਿਆਨਿਕ ਰੂਪ ਨਾਲ ਅਧਿਐਨ ਕਰਦਾ। ਸਮਾਜ ਸ਼ਾਸਤਰ ਸਾਡੇ ਸਮਾਜ ਵਿੱਚ ਮੌਜੂਦ ਸਮੱਸਿਆਵਾਂ ਦਾ ਅਧਿਐਨ ਕਰਦਾ ਤੇ ਉਹਨਾਂ ਨੂੰ ਹੱਲ ਕਰਨ ਦੇ ਵਿੱਚ ਮਦਦ ਕਰਦਾ। ਸਮਾਜ ਸ਼ਾਸਤਰ ਵੱਖ-ਵੱਖ ਧਾਰਨਾਵਾਂ ਨੂੰ ਪਰਿਭਾਸ਼ਿਤ ਕਰਦਾ ਤੇ ਉਹਨਾਂ ਸੰਬੰਧੀ ਗਲਤੀਆਂ ਨੂੰ ਦੂਰ ਕਰਦਾ। ਸਮਾਜ ਸ਼ਾਸਤਰ ਸਮਾਜ ਵਿੱਚ ਮੌਜੂਦ ਸਮੱਸਿਆਵਾਂ ਦੇ ਕਾਰਨਾਂ ਬਾਰੇ ਦੱਸਦਾ ਤੇ ਇਹ ਮਨੁੱਖੀ ਸੰਸਕ੍ਰਿਤੀ ਨੂੰ ਉੱਨਤ ਕਰਨ ਦੇ ਵਿੱਚ ਮਦਦ ਕਰਦਾ। ਅੱਗੇ ਉਦੇਸ਼ਤਾ, ਵਸਤੂਨਿਸ਼ਠਤਾ। ਹਾਂਜੀ, ਉਦੇਸ਼ਤਾ ਜਾਂ ਵਸਤੂਨਿਸ਼ਠਤਾ ਦਾ ਸਮਾਜ ਸ਼ਾਸਤਰ ਵਿੱਚ ਬਹੁਤ ਮਹੱਤਵ ਆ। ਉਦੇਸ਼ਤਾ ਜਾਂ ਵਸਤੂਨਿਸ਼ਠਤਾ ਦਾ ਅਰਥ ਬਿਨਾਂ ਪੱਖਪਾਤ ਦੇ ਕੰਮ ਕਰਨਾ, ਠੀਕ ਆ। ਉਦੇਸ਼ਤਾ ਜਾਂ ਵਸਤੂਨਿਸ਼ਠ ਦਾ ਅਰਥ ਕੀ ਆ? ਵੀ ਬਿਨਾਂ ਕਿਸੇ ਪੱਖਪਾਤ ਦੇ ਕੰਮ ਕਰਨਾ, ਕੋਈ ਵੀ ਕਿਸੇ ਵੀ ਤਰੀਕੇ ਨਾਲ ਡਿਸਕ੍ਰਿਮੀਨੇਸ਼ਨ ਨਾ ਕਰਨਾ। ਸਮਾਜ ਸ਼ਾਸਤਰੀ ਜਦੋਂ ਕੋਈ ਨਵੀਂ ਖੋਜ ਕਰਦਾ ਤਾਂ ਉਸ ਤੋਂ ਇਹ ਉਮੀਦ ਕੀਤੀ ਜਾਂਦੀ ਹੈ ਕਿ ਉਹ ਬਿਨਾਂ ਕਿਸੇ ਪੱਖਪਾਤ ਦੇ ਕੰਮ ਕਰੇ, ਤੇ ਜਦੋਂ ਇਸ ਤਰ੍ਹਾਂ ਕਰਦਾ ਤਾਂ ਇਹਨੂੰ ਵਸਤੂਨਿਸ਼ਠਤਾ ਕਹਿੰਦੇ ਨੇ।
ਸਮਾਜਿਕ ਖੋਜ ਦੇ ਵਿੱਚ ਵਸਤੂ ਨਿਸ਼ਠਤਾ ਲਿਆਉਣਾ ਬਹੁਤ ਮੁਸ਼ਕਿਲ ਹੁੰਦਾ, ਕਿਉਂਕਿ ਸਮਾਜ ਸ਼ਾਸਤਰੀ ਕਿਸੇ ਨਾ ਕਿਸੇ ਸਮੂਹ ਦਾ ਮੈਂਬਰ ਹੁੰਦਾ ਤੇ ਉਹ ਆਪਣੀ ਸੰਸਕ੍ਰਿਤੀ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦਾ, ਤੇ ਇਸ ਲਈ ਇਸ ਪ੍ਰਭਾਵ ਤੋਂ ਦੂਰ ਹੋ ਕੇ ਬਿਨਾਂ ਪੱਖਪਾਤ ਦੇ ਕੰਮ ਕਰਨਾ ਕਾਫੀ ਮੁਸ਼ਕਿਲ ਹੁੰਦਾ।